ਇਹ ਵੀ ਸਾਂਭੇ ਨਹੀਂ ਜਾਂਦੇ, ਤਾਂ ਹੀ ਆਫਰ ਆ ਵੀ ਜ਼ਿਆਦਾ ਨਹੀਂ, ਵਿੱਤੋਂ ਬਾਹਰ ਮੁੱਲ ਨਹੀਂ ਕੀਤਾ, ਦੇ ਦੇਣੀਆਂ ਆਪਾਂ ਨੇ, ਦੇ ਦੇਣੀਆਂ ਬਸ।
ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਕਾ?
ਇਹਦੀ ਮਾਂ ਦਾ 12-13 ਕਿਲੋ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ?
ਇਹਦਾ ਮੁੱਲ 10,000।
ਛੋੜ ਕਿੰਨੀ ਕਰ ਦੇਣੀ?
ਇਹ ਚੋਂ 100 ਰੁਪਏ ਛੱਡ ਦਾਂਗੇ, 500 ਛੱਡ ਦਾਂਗੇ ਯਾਰ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆ ਜੀ ਪਿੰਡ ਵਡਾਲਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲੀ ਵੀਡੀਓ ਬਣਨ ਜਾ ਰਹੀ ਹੈ ਆਪਣੀ। ਘਰ ਦੇ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਕਰਦੇ। ਤੇ ਵੀਰ ਹੋਣੀ ਚੰਗੀ ਕੁਆਲਿਟੀ ਦੀਆਂ ਮੱਝਾਂ ਰੱਖੀਆਂ ਵੀਰ ਹੋਣਾਂ ਨੇ ਤੇ ਘਰ ਦੀ ਹੀ ਨਸਲ ਤਿਆਰ ਕੀਤੀ ਆ। nili_ravi ਤੇ ਜ਼ਿਆਦਾ ਕੰਮ ਕੀਤਾ ਵੀਰ ਕੋ, ਬਹੁਤ ਚੰਗੀਆਂ ਚੰਗੀਆਂ ਗਾਂ ਵੀ ਤਿਆਰ ਹੋਈਆਂ, ਝੋਟੀਆਂ ਵੀ ਹੈਗੀਆਂ। ਤੇ ਇਹਨਾਂ ਵਿੱਚੋਂ ਸਿਰਫ ਚਾਰ ਪਸ਼ੂ ਸੇਲ ਕਰਨੇ ਆ, ਦੋ ਕੱਟੀਆਂ ਤੇ ਦੋ ਮੱਝਾਂ ਕਰਨੀਆਂ ਸੇਲ, ਚੰਗੇ ਰਿਕਾਰਡ ਵਾਲੀਆਂ ਮੱਝਾਂ ਗੱਬਣਾ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਜਿਹੜਾ ਸੂਇਆ ਸੋਇਆ ਪਸ਼ੂ ਹੁੰਦਾ ਉਹਨੂੰ ਦੋ ਟਾਈਮ ਚੋ ਕੇ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਹੈ ਜੀ, ਆਪਣੇ ਵੀ। ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਅੱਜ ਦੋ ਮੱਝਾਂ ਤੇ ਦੋ ਹੀ ਕੱਟੀਆਂ ਜੀ।
ਦੋ ਕੱਟੀਆਂ, ਦੋ ਮੱਝਾਂ।
ਹਾਂਜੀ ਹਾਂਜੀ।
ਠੀਕ ਹੈ ਜੀ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਵਡਾਲਾ ਕਲਾਂ।
ਹਾਂਜੀ।
ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ, ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਸੁਖਜਿੰਦਰ ਸਿੰਘ, ਸੁੱਖ ਸੁੱਖ ਕਹਿੰਦੇ।
ਠੀਕ ਆ।
ਹਾਂਜੀ।
ਫੋਨ ਨੰਬਰ ਬੋਲ ਦਿਓ ਜੀ ਆਪਣਾ।
9653815456।
ਠੀਕ ਆ ਵੀਰ ਜੀ।
ਹਾਂਜੀ।
ਤੇ ਵਪਾਰ ਦਾ ਕੰਮ ਤਾਂ ਨਹੀਂ ਕਰਦੇ?
ਨਹੀਂ ਨਹੀਂ ਵੀਰ, ਘਰੇਲੂ ਮੱਝਾਂ ਆਪਣੇ ਕੋਲ।
ਘਰੇਲੂ ਮੱਝਾਂ।
ਹਾਂਜੀ, ਆਪਣੇ ਘਰ ਦੀਆਂ ਬਰੀਡ ਤਿਆਰ ਕੀਤੀ।
ਠੀਕ ਆ, ਠੀਕ ਆ। ਬਾਕੀ nili_ravi ਜ਼ਿਆਦਾ ਹੀ ਆ ਤੁਹਾਡੇ ਕੋਲ, ਹਨਾ?
ਹਾਂਜੀ ਹਾਂਜੀ ਹਾਂਜੀ।
ਸੋਹਣੀਆਂ ਵਾ, ਕੱਟੀਆਂ ਵੀ ਤਿਆਰ ਕੀਤੀਆਂ ਤੁਸੀਂ।
ਹਾਂਜੀ ਹਾਂਜੀ।
ਤੇ ਆ ਗੱਬਣ ਮੱਝ ਹੀ ਆ ਹਨਾ ਦੋਵੇਂ?
ਹਾਂਜੀ ਹਾਂਜੀ, ਦੋਵੇਂ ਗੱਬਣਾ ਜੀ।
ਦੋਵੇਂ ਗੱਬਣਾ ਮੱਝਾਂ।
ਹਾਂਜੀ।
ਠੀਕ ਹੈ ਜੀ। ਇਹ ਵੀਰ ਜੀ ਪਿੰਡ ਕਿੱਥੇ ਕੁ ਪੈ ਜਾਂਦਾ ਆਪਣਾ?
ਪਿੰਡ ਵੀਰ ਜੀ ਬਾਬਾ ਬਕਾਲਾ ਸਾਹਿਬ ਤੋਂ 3 ਕਿਲੋਮੀਟਰ ਲਾਗੇ ਆ।
ਠੀਕ ਆ।
ਹਾਂਜੀ।
ਸਹੀ ਆ।
ਹਾਂ।
ਤੇ ਇਧਰੋਂ ਆਪਾਂ ਨੂੰ ਬਾਬਾ ਬਕਾਲਾ ਨੇੜੇ ਆ, ਇਧਰੋਂ ਸਠਿਆਲਾ ਵੀ ਨੇੜੇ ਹੀ ਆ।
ਸਠਿਆਲਾ, ਗੱਗੜ ਭਾਣਾ।
ਠੀਕ ਆ, ਗੱਗੜ ਭਾਣਾ ਵੀ ਨੇੜੇ।
ਹਾਂਜੀ।
ਬੁੱਟਰ ਮਿੱਲ ਵੀ ਲਾਗੇ ਹੀ।
ਹਾਂਜੀ, ਬੁੱਟਰ ਮਿੱਲ ਵੀ ਲਾਗੇ।
ਠੀਕ ਆ ਜੀ। ਤੇ ਆਹ ਵੇਖੋ ਜੀ, nili_ravi ਤੋਂ ਸ਼ੁਰੂਆਤ ਕਰਦੇ ਆ। ਚੈੱਕ ਕਰੋ, ਮੱਝ ਬਹੁਤ ਹੀ ਸੁਨੱਖੀ ਆ, ਕੁਆਲਿਟੀ ਪੂਰੀ ਆ, ਸਾਰੀਆਂ ਨਿਸ਼ਾਨੀਆਂ ਪੂਰੀਆਂ, ਸਿੰਗ ਦੀ ਕੁਆਲਿਟੀ। ਆ ਵੇਖੋ, ਥਣ ਵੀ ਬੜਾ ਸੋਹਣਾ ਲੱਗਾ ਜੀ ਇਹਨੂੰ। ਆ ਵੇਖੋ ਜੀ, ਥਣ ਪੂਰਾ ਚੰਗਾ ਲੱਗਾ, ਗੈਪ ਵੀ ਚੰਗਾ ਸੋਹਣਾ। ਭਾਜੀ, ਸੂਆ ਕਿੰਨਵਾਂ ਇਹਦਾ?
ਸੂਆ ਵੀਰ ਜੀ ਤੀਜਾ।
ਤੀਜਾ ਸੂਆ। ਠੀਕ ਹੈ, ਦਿਨ ਕਿੰਨੇ ਲੈ ਜੂਗੀ?
ਦਿਨ ਹਫਤਾ ਕੁ ਖੜੂਗੀ ਬਸ।
ਇੱਕ ਹਫਤਾ ਲੈ ਜੂਗੀ।
ਹਾਂਜੀ ਹਾਂਜੀ ਹਾਂਜੀ, ਹਫਤਾ।
ਠੀਕ ਹੈ ਜੀ, ਠੀਕ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਚੋਂਦੀ ਰਹੀ ਆ?
ਦੁੱਧ ਵੀਰ ਜੀ 16 17, 16 17।
ਠੀਕ ਆ, 16-17 ਕਿਲੋ ਚੋਇਆ ਤੁਸੀਂ।
ਹਾਂਜੀ, 16 16 ਕਿਲੋ।
ਠੀਕ।
ਹਾਂ।
ਤੋਰੀਏ ਖੋਲ ਕੇ ਜੀ ਇਹਨੂੰ।
ਲਓ ਜੀ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਆ ਜੀ। ਪਿਓਰ nili_ravi ਜਿਹਨੂੰ ਕਹਿ ਦਿੰਦੇ ਆ, ਉਹ ਆ ਜੀ ਇਹ। ਥਣ ਵੀ ਬਹੁਤ ਸੋਹਣਾ ਲੱਗਾ ਵਾ ਇਹਨੂੰ।
ਦਿਨ ਲੈ ਜੂ ਅਜੇ।
ਬੋਲੀ ਵੀਰ ਜੀ।
ਤੋਰ ਦੋ, ਤੋਰ ਦੋ, ਲੰਮੀ ਤੋਰ ਦੋ ਜੀ। ਘੁਮਾ ਲਓ ਇਹਨੂੰ, ਘੁਮਾ ਲਓ। ਆ ਜਾਓ। ਬਾਕੀ ਵੱਡੇ ਕੱਦ ਦੀ ਮਾਲਕ ਆ, ਬੇਲ ਵੀ ਕਾਫੀ ਲੰਮੀ ਆ। ਆਹ ਵੇਖੋ, ਕੁਆਲਿਟੀ ਚੈੱਕ ਕਰੋ, ਸੁਨੱਖੀ ਪੂਰੀ ਆ, ਕੈਮ ਆ ਜੀ ਪੂਰੀ ਮੱਝ। ਸੂਆ ਤੀਜਾ ਜੀ ਇਹਦਾ। ਆਹ ਵੇਖੋ। ਇਸ ਵਾਰ ਭਾਜੀ ਕਿੰਨਾ ਕੁ ਦੁੱਧ ਚਵਾਊਗੀ ਇਹ?
ਇਸ ਵਾਰ ਵੀਰੇ ਇੰਨਾ ਕੀ 15-16 ਹੀ ਚਵਾ ਦੇ, ਬਹੁਤ ਆ, ਗਰਮੀ ਪੈਣ ਡਈ ਹੈ।
ਹਾਂਜੀ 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 ਠੀਕ ਆ।
ਗਰਮੀ ਦਾ ਮੌਸਮ ਆ।
ਤੇ ਬਾਕੀ ਬਣਦੀ ਬੁਣਦੀ ਚੰਗੀ ਐ, ਚੰਗੀ ਬਣਦੀ, ਹਵਾਨਾ ਚੰਗਾ ਤਿਆਰ ਕਰਦੀ ਆ।
ਬਿਲਕੁਲ ਓਕੇ। ਬਿਲਕੁਲ ਐਨ ਵਧੀਆ ਤਿਆਰ ਕਰਦੀ ਭਾਂਡਾ।
ਠੀਕ ਆ। ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਬਿਲਕੁਲ ਐਨ, ਜਿਹਨੇ ਵੀਰ ਭਰਾ ਨੇ ਖਾਣੀ ਆਪਣੀ ਐਨ ਪਾਸ ਕਰਕੇ ਤਸੱਲੀ ਕਰਕੇ ਖੜੇ। ਘਰ ਦੀ ਮੱਝ ਐਵੇਂ ਕੋਈ।
ਜੀ। ਤੇ ਮੁੱਲ ਭਾਜੀ ਕਿੰਨਾ ਕਰਨਾ ਜੀ?
ਮੁੱਲ ਵੀਰੇ ਜਾਇਜ਼ ਹੀ ਐ, ਦੇਣ ਲੈਣ ਵਾਲੀ ਗੱਲ ਕਰਨੀ, 1.25 ਲੱਖ ਰੁਪਈਆ ਕਰਦੇ।
ਮਾਣ ਤਾਣ ਕਰ ਦੋਗੇ ਮੌਕੇ ਤੇ?
1.15 ਦੀ ਦੇ ਦਾਂਗੇ।
ਠੀਕ ਆ, ਉਹ ਚੋਂ ਛੋੜ ਕਰ ਦਿਓ ਮੁੜ ਕੇ, ਹਨਾ?
ਕਰਦਾਂ ਕੋਈ।
ਆਹ ਵੇਖੋ ਜੀ, ਬਹੁਤ ਜਾਇਜ਼ ਮੁੱਲ ਕੀਤਾ ਭਾਜੀ ਨੇ। ਤੇ ਬਾਕੀ ਇਹ ਹੈ ਕਿ ਘਰ ਦੇ ਹੀ ਪਹੂ ਆ ਸਾਰੇ ਜਿੰਨੇ ਵੀ ਹੈਗੇ ਆ, ਤੇ ਸੋਹਣੇ ਪਹੂ ਆ ਸਾਰੇ ਜੀ, ਚੰਗੀ ਕੁਆਲਿਟੀ ਦੇ ਆ। ਤੇ ਮੁੱਲ ਵੀਰ ਨੇ ਜਾਇਜ਼ ਕੀਤਾ ਵਾ, ਵੱਡੀ ਮੱਝ ਆ, ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਆਹ ਵੇਖੋ ਜੀ, ਦੂਜੇ ਨੰਬਰ ਵਾਲੀ ਵੀ ਗੱਭਣ ਆ, ਇਹ ਵੀ ਕੁਆਲਿਟੀ ਚੰਗੀ ਆ। ਇਹਦਾ ਭਾਈ ਸੂਆ ਕਿੰਨਵਾਂ ਜੀ?
ਇਹ ਦੂਜੇ ਸੂਏ ਸੂਣੀ ਵੀਰ ਝੋਟੀ।
ਅੱਛਾ, ਦੂਜੇ ਸੂਏ ਸੂਣੀ। ਥਣਾਂ ਦਾ ਗੈਪ ਇਹਦਾ ਵੀ ਚੰਗਾ, ਵੇਖੋ ਜੀ ਥਣ ਕਿਹੜਾ ਲੱਗਾ ਇਹਨੂੰ, ਬਹੁਤ ਕੁਆਲਿਟੀ ਦਾ ਥਣ ਹੈ। ਅਗਲਾ ਪਿਛਲਾ ਗੈਪ ਬਹੁਤ ਚੰਗਾ, ਸਿੰਗ ਵੀ ਕੁੰਡਾ ਵਾ। ਆਹ ਵੇਖੋ ਜੀ, ਇਹ ਭਾਜੀ ਕਿੰਨੇ ਦਿਨ ਲੈ ਜੂਗੀ?
ਇਹ ਵੀ ਵੀਰੇ ਹਫਤਾ ਕੀ ਖੜਨਾ ਇਹਨੇ।
ਇੱਕ ਹਫਤਾ ਇਹ ਵੀ ਲੈ ਜੂ।
ਹਾਂਜੀ ਹਾਂਜੀ, ਹਫਤਾ।
ਠੀਕ ਹੈ ਜੀ, ਇਹਨੂੰ ਤੋਰੋ ਖੋਲ ਕੇ ਜੀ। ਆਹ ਵੇਖੋ ਜੀ, ਕਰੋ ਚੈੱਕ। ਝੋਟੀ ਇਹ ਵੀ ਚੰਗੀ ਵੱਡੇ ਕੱਦ ਦੀ ਮਾਲਕ ਆ, ਸੁਨੱਖੀ ਪੂਰੀ ਆ ਜੀ ਇਹ ਵੀ। ਕੁਆਲਿਟੀ ਚੈੱਕ ਕਰੋ, ਥਣਾਂ ਦੇ ਵਿੱਚ ਵਿਰਲ। ਆਹ ਵੇਖੋ ਜੀ, ਇਹ ਭਾਈ ਨੇ ਜਿਹੜਾ ਦੁੱਧ ਦੱਸਣ ਡਿਆ ਆਪ ਆਪਣੇ ਹੱਥੀਂ ਚੋਇਆ ਵਾ। ਆਹ ਵੇਖੋ ਜੀ, ਝੋਟੀ ਕਾਇਮ ਆ ਪੂਰੀ। ਇਹਨੇ ਭਾਈ ਦੁੱਧ ਕਿੰਨਾ ਕੁ ਚਵਾਇਆ ਵਾ?
ਵੀਰੇ 12-13 ਕਿਲੋ ਦੁੱਧ ਚਵਾਇਆ ਨੇ।
ਅੱਛਾ, 12-13 ਕਿਲੋ ਦੁੱਧ ਚਵਾਇਆ।
ਹਾਂ, ਬਿਲਕੁਲ ਜ਼ਿਆਦਾ ਨਹੀਂ, ਐਵੇਂ ਝੂਠ ਮਾਰੀ ਜਾਣਾ, ਜੋ ਇਹ ਸੱਚਾਈ ਆ ਉਹ ਦੱਸਣਾ, ਵੱਧ ਨਹੀਂ ਦੱਸਣਾ।
ਠੀਕ ਆ, ਐਰਕਾਂ ਵੀ ਇੰਨਾ ਕੁ ਚਵਾਈ ਜਾਊ?
ਚਵਾ ਦੂਗੀ ਨਾ ਆਰਾਮ।
ਠੀਕ ਆ, ਸੂਆ ਦੂਜਾ?
ਦੂਜਾ ਸੂਆ ਸੂਣੀ।
ਤੇ ਮੁੱਲ ਭਾਜੀ ਕਿੰਨਾ ਕਰਨਾ ਇਹਦਾ?
ਮੁੱਲ ਵੀਰੇ ਇਹਦਾ ਵੀ ਜਾਇਜ਼ ਆ, 1.15।
ਠੀਕ ਆ, ਤੇ ਮਾਣ ਤਾਣ ਕਰ ਦੋਗੇ?
ਕਰਦਾ ਕਰਦਾ, 1.5 ਦੀ ਦੇ ਦਾਂਗੇ।
1.5 ਦੀ?
ਹਾਂਜੀ।
ਠੀਕ ਆ ਜੀ, ਉਹ ਚੋਂ ਮੌਕੇ ਤੇ ਛੋੜ ਕਰ ਦਿਓ ਥੋੜੀ ਬਹੁਤੀ।
ਕਰਦਾ ਕਰਦਾ।
ਠੀਕ ਆ, ਜਿਹੜੇ ਵੀਰ ਨੂੰ ਪਸੰਦ ਹੋਵੇ, ਆ ਵੇਖੋ ਜੀ ਪੂਰੀ
ਮੁੱਲ ਬਿਲਕੁਲ ਜਾਇਜ਼ ਆ ਵੀਰੇ, ਦੇਣ ਲੈਣ ਵਾਲੀ ਗੱਲ ਆ ਆਪਣੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਤੇ ਬਾਕੀ ਆਹ ਵੇਖੋ, ਬਰੀਡ ਚੈੱਕ ਕਰ ਲਓ ਇੱਕ ਨਾ, ਆ ਸਾਰੀਆਂ ਘਰ ਦੀਆਂ ਹੀ ਆ ਜੀ।
ਨਹੀਂ ਤਾਂ ਨਵੇਂ ਆ ਕੱਟੀਆਂ ਕੱਟੇ ਨਹੀਂ ਲੱਭਦੇ ਕਿਤੇ ਵੀ। ਆ ਵੀਰ ਕੋਲ ਆਏ ਆ ਤੇ ਮਨ ਖੁਸ਼ ਹੋ ਗਿਆ ਵਾ ਵੇਖ ਕੇ ਛੋਟੇ ਪਸ਼ੂ ਵੀ। ਚੰਗੀ ਕੁਆਲਿਟੀ ਤਿਆਰ ਕਰਨ ਡਿਆ ਵੀਰ। ਆਹ ਦੋ ਕੱਟੀਆਂ?
ਹਾਂਜੀ ਵੀਰੇ, ਆਹ ਦੋ ਕੱਟੀਆਂ।
ਇਹ ਭਾਜੀ ਆ ਵੱਡੀ ਕੱਟੀ ਕਿੰਨੇ ਚਿਰ ਦੀ ਹੋ ਗਈ ਆ?
ਇਹ ਵੀਰੇ ਸਾਲ ਡੇਢ ਕੁ ਪੌਣੇ 2 ਸਾਲ ਦੀ ਹੋਣੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਇਹਦੀ ਮਾਂ ਦਾ ਰਿਕਾਰਡ ਕੀ ਹੈ?
ਮਾਂ ਦਾ 15-16 ਕਿਲੋ ਰਿਕਾਰਡ ਆ, ਸਾਡੇ ਘਰੇ ਮੱਝ ਬੱਝੀ ਆ।
ਅੱਛਾ, ਇਹ ਵੀ ਮੱਝ ਘਰੇ ਹੀ ਬੱਝੀ?
ਹਾਂ, ਸਾਡੇ ਕੋਲ ਹੀ ਆ।
ਠੀਕ ਆ, ਠੀਕ ਆ। ਬਾਕੀ ਖੋਲ੍ਹਣ ਡਰਦੀਆਂ ਥੋੜਾ ਜਿਹਾ।
ਹਾਂ, ਇਦਾਂ ਹੀ ਦਿਖਾ ਦੇ।
ਇਦਾਂ ਦਿਖਾ ਦਿੰਦੇ ਆ।
ਸੀਲ ਆ ਕੋਈ
ਆਹ ਵੇਖੋ ਜੀ, ਚੱਡੀ ਚੈੱਕ ਕਰੋ। ਆਹ ਵੇਖੋ ਜੀ, ਹੱਥ ਲਾ ਕੇ ਆਪ ਹੀ ਦਿਖਾਉਣ ਡੇ ਅਸੀਂ। ਸੋਹਣੀ ਆ। ਇਹਦਾ ਭਾਜੀ ਮੁੱਲ ਕਿੰਨਾ ਕਰਨਾ?
ਤੁਸੀਂ ਦੱਸ ਦਿਓ ਜੋ ਦੇਣਾ, ਦੇ ਦੇਣੀ ਆਪਾਂ, ਕਰ ਦੋ ਤੁਸੀਂ।
ਨਹੀਂ, ਫੇਰ ਵੀ ਦੱਸੋ ਜੀ। ਇਹ ਭੈਣਾਂ ਨੇ ਫੋਨ ਕਰਨਾ ਵਾ ਕੱਟੀਆਂ ਲਈ।
ਕਰਨਾ ਨੇ ਆਪਾਂ 15,000 ਦੀ ਦੇ ਦੇਣੀ, ਆਫਰ ਹੀ ਆ ਕੰਮ, ਸਾਂਭੇ ਨਹੀਂ ਜਾਂਦੇ ਡੰਗਰ।
ਛੋੜ ਕਰ ਦੋਗੇ?
ਛੱਡ ਦਾਂਗੇ।
ਕਿੰਨੀ ਕੁ?
1000 ਰੁਪਈਏ ਛੱਡ ਦਾਂਗੇ, ਜਾਇਜ਼ ਹੀ ਮੁੱਲ ਆ, ਦੱਸੋ ਹੋਰ।
14,000 ਦੀ।
ਚਾਹ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ ਆ ਜੀ। ਆਹ ਕੱਟੀ ਜਿਹੜੇ ਮੁੱਲ ਕਰਤਾ ਨਾ ਵੀਰ ਨੇ, ਬਿਲਕੁਲ ਦੇਣ ਲੈਣ ਵਾਲਾ ਹੀ ਆ।
ਆਹੀਂ ਦੇ ਦੇਣੀ।
ਇਹਦੇ ਵਿੱਚ ਛੋੜ ਹੀ ਹੋਣੀ ਆ ਜਿੰਨੀ ਕਿ 14,000 ਚ 100 200 ਕਰ ਦਿਓ ਮੁੜ ਕੇ।
ਬਸ ਉਹ ਕਰ ਦਾਂਗੇ।
ਆਹ ਵੇਖੋ, ਵੇਖ ਸਕਦੇ ਆ, ਕੱਦ ਕਾਠ ਇਹਦਾ ਵੀ ਚੰਗਾ, ਦੁੱਧ ਇਹਨੇ ਤਿਆਰ ਹੋ ਕੇ ਚੰਗਾ ਚਵਾਉਣਾ ਜੀ। ਆਹ ਵੇਖੋ ਜੀ, ਆਹ ਦੂਜੇ ਨੰਬਰ ਵਾਲੀ ਦੱਸੋ ਜੀ।
ਇਹ ਵੀ ਕਿੰਨਾ ਸਾਲ ਦੀ ਹੋਣੀ ਆ।
ਸਾਲ ਦੀ ਹੋ ਗਈ?
ਨਹੀਂ ਨਹੀਂ, ਸਾਲ ਸਵਾ ਸਾਲ ਦੀ ਇੱਥੇ ਜਾਈਏ।
ਠੀਕ ਆ।
ਹਾਂਜੀ।
ਤੇ ਸਿੰਗ ਵੀ ਕੁੰਡਾ ਹੋਣ ਡਿਆ ਇਹਦਾ।
ਹਾਂ।
ਇਹ ਵੀ ਚੰਗੀ ਆ ਹਨਾ?
ਹਾਂਜੀ।
ਆਹ ਵੇਖੋ, ਇਹਦੀ ਵੀ ਚੱਡੀ ਵੇਖ ਲਓ, ਗੈਪ ਵੇਖ ਲਓ ਥਣਾਂ ਦਾ ਇਹਦਾ ਵੀ। ਠੀਕ ਆ।
ਇਹ ਵੀ ਸਾਂਭੇ ਨਹੀਂ ਜਾਂਦੇ, ਤਾਂ ਹੀ ਆਫਰ ਆ ਵੀ ਜ਼ਿਆਦਾ ਨਹੀਂ, ਵਿਤੋਂ ਬਾਹਰਾਂ ਮੁੱਲ ਨਹੀਂ ਕੀਤਾ। ਦੇ ਦੇਣੀਆਂ ਆਪਾਂ ਨੇ, ਦੇ ਦੇਣੀਆਂ ਬਸ।
ਤੇ ਇਹਦੀ ਮਾਂ ਦਾ ਰਿਕਾਰਡ ਕਿੰਨਾ ਕਾ?
ਇਹਦੀ ਮਾਂ ਦਾ 12-13 ਕਿਲੋ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਕਿੰਨਾ?
ਇਹਦਾ ਮੁੱਲ 10,000।
ਛੋੜ ਕਿੰਨੀ ਕਰ ਦੇਣੀ?
ਇਹ ਚੋਂ 100 ਰੁਪਏ ਛੱਡ ਦਾਂਗੇ, 500 ਛੱਡ ਦਾਂਗੇ ਯਾਰ।
ਠੀਕ ਹੈ ਜੀ। ਆਹ ਵੇਖੋ ਜੀ, 9500 ਦੀ। ਮੈਨੂੰ ਤੇ ਇਹ ਵੀਰ ਦੇ ਮੁੱਲ ਸੁਣ ਕੇ ਵਧੀਆ ਲੱਗਣ ਡਿਆ ਵਾ ਕਿ ਬਹੁਤਾ ਖਲਾਰਾ ਨਹੀਂ ਪਾਉਣ ਡਿਆ, ਵੀ ਜਿੰਨੇ ਲੈਣੇ ਓਨੇ ਹੀ ਦੱਸਣ ਡਿਆ ਵਾ। ਤੇ ਇਹਦੀ ਮਾਂ nili_ravi ਆ?
ਇਹ ਬਿਲਕੁਲ ਪਿਓਰ ਨੀਲੀ, ਜਿੱਦਾਂ ਦੀ ਉਹ ਉਦਾਂ ਦੀ ਕਾਪੀ ਉਹ ਬਾਹਰ ਬੱਝੀ।
ਠੀਕ ਆ, ਠੀਕ ਆ। ਇਹਦੇ ਥੋੜਾ ਘੱਟ ਆ ਹਨਾ?
ਆ ਬਿੱਲਾ ਘੱਟ ਆ।
ਠੀਕ ਆ।
ਹਾਂ।
ਸਹੀ ਕਰਨੀ ਭਾਜੀ ਕੋਈ ਗੱਲਬਾਤ ਹੋਰ?
ਨਹੀਂ ਵੀਰ ਜੀ, ਧੰਨਵਾਦ।
ਠੀਕ ਆ।
ਹਾਂ।
ਤੇ ਆਹੀ ਚਾਰ ਪਸ਼ੂ ਆ ਤੇ ਮੁੱਲ ਬਿਲਕੁਲ ਜਾਇਜ਼ ਕੀਤੇ ਵੀਰ ਨੇ, ਦੇਣ ਵਾਲੇ ਹੀ ਮੁੱਲ ਆ। ਵੀਰ ਨੂੰ ਫੋਨ ਜ਼ਰੂਰ ਕਰ ਲਿਓ। ਘਰੇਲੂ ਪਸ਼ੂ, ਦੁੱਧ ਵਾਲੇ ਪਸ਼ੂ ਆ ਜੀ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਆ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।